ਪੰਨਾ ਤੇਰਾਂ ਸੌ ਸਤਾਈ ਤੇ ਰਾਗ ਪ੍ਰਭਾਤੀ ਸ਼ੁਰੂ ਹੁੰਦਾ। ਇਹ ਜਦੋਂ ਅਰਜਨ ਦੇਵ ਜੀ ਨੇ ਸਾਰੇ ਭਗਤਾਂ ਦੀ, ਸਤਿਗੁਰੂਆਂ ਦੀ ਬਾਣੀ ਇਕੱਠੀ ਕਰਕੇ ਜਦੋਂ ਗ੍ਰੰਥ ਬਣਾਇਆ, ਅਸੈਂਬਲ ਕੀਤਾ, ਉਦੋਂ ਇਹ ਆਖਰੀ ਰਾਗ ਸੀਗਾ ਉਦੋਂ ਤੱਕ। ਪਰ ਬਾਅਦ 'ਚ ਗੋਬਿੰਦ ਸਿੰਘ ਜੀ ਨੇ ਨੌਵੇਂ ਮਹੱਲੇ ਦੀ ਜਦ ਬਾਣੀ ਜੋੜੀ ਆ, ਉਹਦੇ ਵਿੱਚ ਨੌਵੇਂ ਮਹੱਲੇ ਦਾ ਇੱਕ ਦੋ ਸ਼ਬਦਾਂ ਦਾ ਸਿਰਫ ਇੱਕ ਪੇਜ ਦਾ ਰਾਗ ਹੋਰ ਐਡ ਹੋਇਆ, ਜੈ ਜਾਵੰਤੀ। ਉਹ ਸਿਰਫ ਇੱਕ ਪੇਜ ਦਾ ਰਾਗ ਆ, ਇੱਕ ਦੋ ਕੁ ਸ਼ਬਦ ਨੇ ਬਸ ਉਹ। ਇਸ ਲਈ ਹੁਣ ਇਹ ਸੈਕਿੰਡ ਲਾਸਟ ਰਾਗ ਆ, ਇਸ ਤੋਂ ਪਹਿਲਾਂ ਇਹ ਆਖਰੀ ਰਾਗ ਸੀਗਾ ਨੌਵੇਂ ਮਹੱਲੇ ਦੀ ਬਾਣੀ ਐਡ ਹੋਣ ਤੋਂ ਪਹਿਲਾਂ। ਆਪਾਂ ਜਿਵੇਂ ਪਹਿਲਾਂ ਗੱਲ ਸਮਝੀ ਆ ਕਿ ਜਿਹੜੇ ਰਾਗਾਂ ਦੇ ਅਰਥ ਨੇ ਇਹ ਆਤਮਿਕ ਲੈਵਲ ਦੇ ਨੇ। ਗ੍ਰੰਥ ਦੇ ਵਿੱਚ ਗੁਰਬਾਣੀ ਨੂੰ ਉਸ ਤਰੀਕੇ ਨਾਲ ਅਸੈਂਬਲ ਕੀਤਾ ਹੋਇਆ ਕਿ ਸਿੱਖ ਪੜ੍ਹਦਾ ਹੋਇਆ, ਸਿੱਖਦਾ ਸਿੱਖਦਾ ਆਵੇ, ਉਹਦੀ ਸ਼ਖਸੀਅਤ ਡਿਵੈਲਪ ਹੁੰਦੀ ਆਵੇ, ਉਹਦੀ ਬੁੱਧੀ ਦੀ ਡਿਵੈਲਪਮੈਂਟ, ਉਹਦੀ ਜਿਹੜੀ ਉਹਦੇ ਵਿੱਚ ਵਿਵੇਕ ਆ ਉਹਦੀ ਤਰੱਕੀ ਹੁੰਦੀ ਆਵੇ, ਉਹਦੇ ਤੋਂ ਹਉਮੈ ਦੀ ਮੈਲ ਲਹਿੰਦੀ ਆਵੇ। ਪ੍ਰਭਾਤ ਦਾ ਮਤਲਬ ਹੁੰਦਾ ਸਵੇਰ ਹੋਣਾ। ਪ੍ਰਭਾਤੀ ਮਤਲਬ ਇੱਥੇ ਹਉਮੈ ਦੀ ਸਾਰੀ ਅਗਿਆਨਤਾ ਦੀ ਰਾਤ ਖਤਮ ਹੋ ਗਈ ਸਿੱਖ ਦੀ, ਜਦੋਂ ਪੜ੍ਹਦਾ ਪੜ੍ਹਦਾ ਆਊਗਾ ਇੱਥੇ ਤੱਕ। ਇਹ ਤੇਰਾਂ ਸੌ ਸਤਾਈ ਆ, ਹੁਣ ਅੱਗੇ ਸੌ ਕੁ ਪੇਜ ਰਹਿ ਗਏ, ਸ਼ਲੋਕ ਹੀ ਸ਼ੁਰੂ ਹੋਣੇ ਆ ਜਿਹੜੇ ਬਾਰਾਂ ਤੋਂ ਵਾਧੂ ਸ਼ਲੋਕ ਲਿਖੇ ਨੇ, ਸ਼ਲੋਕ ਬਾਰਾਂ ਤੋਂ ਵਧੀਕ ਸਹਿਸਕ੍ਰਿਤੀ ਸ਼ਲੋਕ ਜਾਂ ਕਬੀਰ ਭਗਤ ਦੇ ਸ਼ਲੋਕ, ਉਹ ਸ਼ਲੋਕ ਹੀ ਸ਼ੁਰੂ ਹੋਣੇ ਨੇ। ਵੈਰਾਗ ਤਾਂ ਇੱਕ ਇਹ ਆਖਰੀ ਉਹ ਚੱਲ ਰਹੇ ਨੇ। ਮਤਲਬ ਪ੍ਰਭਾਤ ਹੋ ਗਈ, ਉਹ ਭਰਮ ਦੀ ਰਾਤ ਖਤਮ ਹੋ ਗਈ, ਅਗਿਆਨਤਾ ਦੀ। ਪ੍ਰਭਾਤ ਹੁੰਦੀ ਹੈ ਸਵੇਰ। ਇਸ ਰਾਗ ਦਾ ਅਰਥ ਹੈ ਕਿ ਅਗਿਆਨਤਾ ਦੀ ਰਾਤ ਤੋਂ ਬਾਅਦ ਹੁਣ ਗਿਆਨ ਦੀ ਸਵੇਰ ਹੋ ਗਈ ਹੈ। ਜੇ ਸਿੱਖ ਇਹ ਗੁਰਬਾਣੀ ਵਿਚਾਰਦਾ ਆ ਰਿਹਾ ਤਾਂ ਉਹਦੀ ਇੱਥੇ ਤੱਕ ਆਉਂਦੇ ਹੋਏ ਭਰਮ ਦੇ ਭੁਲੇਖਿਆਂ ਦੀ ਰਾਤ, ਅਗਿਆਨਤਾ ਦੀ ਰਾਤ ਖਤਮ ਹੋ ਜਾਣੀ ਆ ਅਤੇ ਗਿਆਨ ਦਾ ਚਾਨਣ ਹੋ ਜਾਣਾ, ਗਿਆਨ ਦੀ ਸਵੇਰ ਹੋ ਜਾਣੀ ਆ। ਉਹ ਉਸ ਦਾ ਅਰਥ ਆ ਇਹ ਪ੍ਰਭਾਤ। ਜਿਹੜਾ ਜੈ ਜਾਵੰਤੀ ਰਾਗ ਆ ਨੌਵੇਂ ਮਹੱਲੇ ਦਾ, ਇਸ ਤੋਂ ਬਾਅਦ ਉਹ ਸਿਰਫ ਇੱਕ ਪੇਜ ਦਾ ਰਾਗ ਆ, ਜੈ ਜਾਵੰਤੀ, ਮਤਲਬ ਉਹ ਜੈ ਜੈਕਾਰ ਕਰ ਰਹੀ ਹੈ ਬੁੱਧੀ। ਜੈ ਜਾਵੰਤੀ, ਜੈ ਜਪ ਰਹੀ ਹੈ, ਜੈ ਜਪ ਰਹੀ ਹੈ। ਸੁਆਮੀ ਪਰਮੇਸ਼ਰ ਮਿਲ ਗਿਆ, ਉਸ ਦੀ ਉਹ ਜੈ ਜਪ ਰਹੀ ਹੈ, ਬਸ ਉਹੀ ਉਸ ਰਾਗ ਦਾ ਅਰਥ ਆ। ਉਸ ਤੋਂ ਬਾਅਦ ਸ਼ਲੋਕ ਸ਼ੁਰੂ ਹੋ ਜਾਣੇ ਆ।